ਜੀ ਸਤਿ ਸ਼੍ਰੀ ਅਕਾਲ ਜੀ, Sukh dairyfarm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਦਿਖਾਉਣੀਆਂ ਨੇ, ਦੋਵੇਂ ਸੂਈਆਂ ਸਵਾਈਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆਂ ਵੀਰ ਹੋਣਾ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। Sukh dairyfarm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Sukh dairyfarm ਵੇਖਣ ਵਾਲਿਆਂ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ।
ਅੱਜ ਐਡਰੈਸ ਦੱਸ ਦਿਓ ਆਪਣਾ ਪਹਿਲਾਂ।
ਵੀਰ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ, ਬਾਹਠ ਅੱਠ ਤਰਤਾਲੀ ਪਝੱਤਰ ਇੱਕ ਸੌ ਸੌ। ਵੱਧ ਤੋਂ ਵੱਧ Sukh dairyfarm ਵੇਖਣ ਵਾਲਿਆਂ ਰੋਜ਼ ਤੋਂ ਨਵੀਂ ਤੋਂ ਨਵੀਂ ਆ ਵੀਡੀਓ ਆਇਆ ਕਰੇਗੀ।
ਵੀਡੀਓ ਆਇਆ ਕਰੇਗੀ ਹੁਣ, ਰੋਜ਼ ਹੀ ਆਇਆ ਕਰੇਗੀ।
ਹਾਂ, ਰੋਜ਼ ਹੀ ਆਇਆ ਕਰੇਗੀ।
ਤੇ ਅੱਜ ਝੋਟੀਆਂ ਕਿੰਨੀਆਂ?
ਅੱਜ ਵੀਰ ਜੀ ਹੈ ਤੇ ਤਿੰਨ ਨੇ, ਪਰ ਹੋਣੀ ਹੋਣੀ ਦੋ ਹੀ ਨੇ ਅੱਜ।
ਪਾਉਣੀਆਂ ਦੋ ਹੀ ਨੇ, ਸੂਈਆਂ ਸਵਾਈਆਂ ਕੱਟੀਆਂ।
ਹਾਂਜੀ ਵੀਰ ਜੀ, ਸੂਈਆਂ ਸਵਾਈਆਂ।
ਆਹ ਦੱਸੋ ਇਹਦੀ ਪਹਿਲੇ।
ਇਹ ਵੀਰ ਜੀ ਦੂਜਾ ਸੂਆ ਜੇ ਝੋਟੀ,
ਹਾਂਜੀ
ਇਹ ਪਰਸੋਂ ਦੀ ਸੂਈ ਜੇ, ਮਗਰ ਇਹਦੇ ਅਟੀ ਜੇ ਤੇ ਨਾਰੂ ਵੀ ਇਹਦੇ ਨਾਲ ਜੇ।
ਹਾਂਜੀ, ਨਾੜੂ ਵੀ ਨਾਲ।
ਹਾਂਜੀ
ਤੇ ਦੁ- ਦੁੱਧ ਕਿੰਨਾ ਕੁ ਇਸ ਵੇਲੇ ਮੌਕੇ?
ਵੀਰ ਜੀ, ਨੌ ਕਿਲੋ ਇਸ ਟਾਈਮ ਇਹਦੇ ਥੱਲੇ ਬੋਲ ਆਈ ਹੈ। ਇਹ ਥਣ ਦੀ ਕੁਆਲਿਟੀ ਵਿਖਾ ਦਿਓ ਝੋਟੀ।
ਹਾਂਜੀ, ਥਣ ਥੁੰਦ ਕੁਆਲਿਟੀ ਚੰਗੀ ਆ।
ਰਮਾਨ ਨਾਲ ਦੁੱਧ ਬਾਰਾਂ ਤੇ ਤੇਰਾਂ ਕਿਲੋ ਰਮਾਨ ਦਈ ਜਾਏਗੀ।
ਹਾਂਜੀ, ਲੇਵੇ ਲੂਵੇ ਦੀ ਸਾਫ, ਬਹੁਤ ਸਾਫ।
ਇਹ ਦੀ
ਪਿੱਠ ਪੁੜਾ ਵੀ ਬਹੁਤ ਚੰਗਾ ਕੁਆਲਿਟੀ ਦਾ ਲੱਗਾ, ਜੰਮੀ ਪਲੀ ਝੋਟੀ ਆ।
ਹਾਂਜੀ ਆਹ
ਸਿੰਗ ਸੁੰਗ ਵੀ ਵੇਖ ਲਓ, ਬਿਲਕੁਲ ਜੈਡ ਬਲੈਕ ਝੋਟੀ, ਬਸ ਮਾੜੇ ਜਿਹੇ ਵਾਲ ਚਿੱਟੇ ਆ।
ਲਓ ਜੀ, ਲਓ। ਵਾਹ, ਇਹ ਨਾ ਕਹੇ ਕੋਈ ਛੋਟੀ ਹੈ,
ਫੁੱਲ ਵੱਡੀ ਝੋਟੀ ਆ, ਪਲੀ ਜੁੜੀ ਆ। ਲੈ ਆਓ ਵੀਰ ਜੀ।
ਇਹ ਨਾ ਕਹੇ ਮੇਰਾ ਵੀਰ ਕੋਈ ਛੋਟੀ ਹੈ, ਫੁੱਲ ਵੱਡੀ ਹੈ, ਗੇਂਦ ਵਾਂਗਾ ਗੁੰਦੀ ਜੇ ਤੇ ਹੈ ਵੀ ਇੰਨੀ ਸੀਲ ਜੇ ਵਿਚਾਰੀ।
ਹਾਂਜੀ
ਬੱਚਾ ਆਪਣਾ ਛੱਡੋ। ਆ ਲੋ ਇੱਧਰ ਆ ਵੇਖੋ,
ਹਾਂਜੀ, ਠੰਡੀ ਸੀਲ ਝੋਟੀ ਆ।
ਆ ਵੇਖੋ, ਆ ਵੇਖੋ, ਆ ਲੋ, ਆ ਲੋ।
ਅਗਲਿਆਂ ਦੇ ਮਾਰ ਦਿਓ ਮਾੜੀਆਂ ਮਾੜੀਆਂ,
ਅਗਲੇ ਦੇ ਹੁਣ ਨਹੀਂ ਦੇ।
ਹਜੇ ਪਸਮੀ ਨਹੀਂ ਆ।
ਹਾਂਜੀ, ਆ ਵੇਖੋ, ਉਦਾਂ ਹੀ ਮਾਰ ਦੇ ਜਰਾ। ਆ ਲਓ।
ਬਿਲਕੁਲ ਚਵਾਈ ਸਾਫ਼ ਆ, ਬਿਲਕੁਲ ਪਸਮੀ ਨਹੀਂ ਹੈ ਝੋਟੀ, ਬਹੁਤ ਹੀ ਚੰਗੀ ਕੁਆਲਿਟੀ ਦੀ ਝੋਟੀ ਆ।
ਅਜੇ ਆ ਉਦਾਂ ਹੀ ਹੈ। ਚੱਲ
ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਵੀਰ ਜੀ, ਦੁੱਧ ਬਹੁਤਾ ਨਹੀਂ ਕਹਿੰਦੇ ਵੀ ਕੋਈ ਸੋਲਾਂ ਕਿਲੋ ਕਹੀਦਾ, ਤੇਰਾਂ ਤੇ।
ਦੁੱਧ ਕਿੰਨਾ ਕੁ ਚਵਾ ਜਾਏਗੀ ਵੀਰ ਜੀ?
ਵੀਰ ਜੀ, ਦੁੱਧ ਤੇਰਾਂ ਆ ਚੌਦਾਂ ਕਿਲੋ ਰਮਾਨ ਨਾਲ ਹੱਸ ਕੇ, ਸਾਫ ਸੂਫ ਬੜੀ ਹੈ।
ਹਾਂਜੀ, ਸਾਫ ਸੂਫ ਬੜੀ ਲੈ, ਵੇਖੋ ਲੇਵਾ ਸੂਲ ਨਾਲ ਹੀ ਲਾਈ ਫਿਰਦੀ ਆ।
ਹਾਂਜੀ,
ਥਣ ਥੁਣ ਵੀ ਬਹੁਤ ਚੰਗਾ ਲੱਗਾ।
ਬਹੁਤ ਆ ਜੀ।
ਹਾਂਜੀ, ਆਹ ਵੇਖੋ ਥਣ, ਸਿੰਗ ਸੁੰਗ ਬਹੁਤ, ਹਜੇ ਤੇ ਭਾਵੇਂ ਦੰਦਾ ਜੀ ਹੋਏ।
ਅਸੀਂ ਹਾਂਜੀ, ਹੋਣੀ ਮੇਰੇ ਹਿਸਾਬ ਨਾਲ ਛਿੱਕੀ ਹੋਏਗੀ ਜੀ।
ਹਾਂਜੀ, ਤੇ ਇਹ ਰੇਟ?
ਵੀਰ ਜੀ, ਇਹੋ ਜਿਹੀਆਂ ਝੋਟੀਆਂ ਦਾ ਰੇਟ ਕੋਈ ਡੇਢ ਇੱਕ ਸੱਠ, ਅਸੀਂ ਉਹ ਨਹੀਂ ਕਰਨਾ।
ਹਾਂਜੀ,
ਅਸੀਂ ਇੱਕ ਲੱਖ ਇੱਕ ਵੀਹ ਹਜ਼ਾਰ ਦੀ ਹੈ ਨਹੀਂ,
ਮਾਨ ਤਾਂ ਦੋ ਹਜ਼ਾਰ ਹੀ ਜਾਂਦਾ, ਅਠਾਰਾਂ ਦੀ ਜਾਣ ਦੋ।
ਇੱਕ ਲੱਖ ਪੰਦਰਾਂ ਹਜ਼ਾਰ ਦੀ,
ਜਾਇਜ਼ ਰੇਟ ਆ, ਬਿਲਕੁਲ ਜਾਇਜ਼ ਆ।
ਇੱਕ ਲੱਖ ਦਸ ਹਜ਼ਾਰ ਦੀ ਝੋਟੀ ਦੇਣੀ ਹੈ ਬਸ,
ਠੀਕ, ਦੇਣੀ ਛੋਟ ਕਰਨੀ ਆ।
ਉਹ 'ਚ ਛੋਟ ਹੋਣੀ ਹੈ।
ਹਾਂਜੀ, ਚੰਗੀ ਕੁਆਲਿਟੀ ਦੀ ਝੋਟੀ ਆ, ਪਿੱਠ ਪੁੜੇ ਵਾਲੀ ਆ।
ਇਹ ਵੇ ਨਾ ਕਹੇ ਵੀ
ਇੱਕ ਦਸ ਦੀ ਜਮਾ ਹੀ ਜਾਇਜ਼ ਰੇਟ ਆ ਵੀਰੇ, ਜਮਾ ਹੀ ਜਾਇਜ਼। ਕੋਈ ਵੇਚਣ ਵਾਲਾ ਵੀਰ ਵੀ ਲਾਏ ਝੋਟੀ ਇੱਕ ਪੈਂਤੀ ਦੀ ਵਿਕੂਗੀ।
ਮਿਲਦੀ ਹੈ ਜੀ।
ਪੂਰੀ ਜੰਮੀ ਪਲੀ ਝੋਟੀ, ਵੱਡੀ ਝੋਟੀ, ਫੁੱਲ ਸਾਈਜ਼, ਸਿੰਗ ਸੁੰਗ ਵਧੀਆ, ਲੇਵੇ ਲੂਵੇ ਦੀ ਜਮਾ ਸਾਫ ਝੋਟੀ ਆ। ਹਜੇ ਵੀਰ ਜੀ ਹੁਣੀਆਂ ਦੇ ਦੰਦਾਂ 'ਚ ਹੀ ਹੋਏਗੀ, ਪਰ ਲੇਵਾ ਲੂਵਾ ਤੇ ਟੋਪ ਦਾ ਲੱਗਾ ਹੈ।
ਹੋ ਜਾ ਇੱਥੇ ਹੀ ਹੈ।
ਮਗਰ ਕੱਟਾ ਤੇ ਕੱਟੀ
ਇਹਦੇ ਮਗਰ ਕੱਟ ਕੱਟੀ ਜੇ ਨਹੀਂ? ਹਾਂਜੀ, ਕੱਟੀ ਜੇ।
ਕੱਟੀ ਮਗਰ ਆ, ਡਬਲ ਫਾਇਦਾ ਹੋ ਗਿਆ। ਤੇ ਇੱਕ ਦਸ ਦੀ ਜੈਸ ਜਾਇਜ਼ ਰੇਟ ਆ, ਇੱਕ ਦਸ ਦੀ, ਹਾਂ ਨਾ ਇੱਕ ਦਸ ਦੀ।
ਹਾਂਜੀ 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 ਹਾਂ, ਨਾ ਹੀ ਹੋਣੀ ਐਵੇਂ ਕੋਈ ਆਖੀ।
ਹਾਂਜੀ, ਜਮਾ ਹੀ ਜਾਇਜ਼ ਰੇਟ ਆ ਵੀਰੇ।
ਬਿਲਕੁਲ ਜਾਇਜ਼, ਸਾਡਾ ਸਾਡਾ ਰੇਟ ਜਾਇਜ਼ ਹੁੰਦਾ ਨਹੀਂ ਫਿਰ ਤਾਂ ਹੀ ਰੋਜ਼ ਸਾਡਾ ਆ ਆ ਵਿਕਦਾ ਜੇ।
ਹਾਂਜੀ, ਆ ਮੀਂਹ ਮੂੰਹ ਕਰਕੇ ਥੋੜਾ ਜਿਹਾ,
ਹਾਂਜੀ, ਮੀਂਹ ਕਰਕੇ ਪੱਠੇ ਨਹੀਂ ਪੈਂਦੇ, ਹਫਤਾ ਹੋ ਗਿਆ ਜੇ।
ਮੀਂਹ ਕਰਕੇ ਜਾਇਜ਼ ਰੇਟ ਆ, ਨਹੀਂ ਤੇ
ਤੇ ਸੁੱਕਾ ਇੱਧਰ ਵੇਖ ਲਓ, ਖੁਰਲੀਆਂ ਨੇ ਮਾਰਦੇ ਸਾਰੇ, ਸੁੱਕਾ ਹੀ ਜੀ।
ਹਾਂਜੀ ਸੁੱਕਾ ਹੀ, ਜਮਾ ਹੀ ਸੁੱਕਾ ਵੇਖੋ।
ਆ ਵੇਖ ਲਓ।
ਨਹੀਂ ਤੇ ਨਹੀਂ ਤੇ ਝੋਟੀਆਂ ਜੀ ਇੱਕ ਚਾਲੀ ਦੀਆਂ ਵੇਚੀਆਂ, ਪੈਂਤੀ ਦੀਆਂ ਵੇਚੀਆਂ, ਅੱਜ ਜਾਇਜ਼ ਹੀ ਬਿਲਕੁਲ ਹੀ ਮੇਲਾ ਲੁੱਟਣ ਵਾਲੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਸ ਬਸ ਜੀ ਬਸ।
ਹਾਂਜੀ, ਆਹ ਝੋਟੀ
ਵੀਰ ਜੀ, ਪਹਿਲਾ ਸੂਆ ਜੇ, ਛੇ ਦੰਦ ਜੀ, ਸੂਈ ਨੂੰ ਦਿਨ ਦਸ ਬਾਰਾਂ ਹੋ ਗਏ ਜੀ।
ਹਾਂਜੀ ਸੂਈ ਹੈ ਵੀ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਜਿਹੜਾ ਜਿਹੜਾ ਦੁੱਧ ਅੱਠ ਕਿਲੋ ਤਿਆਰ ਆ।
ਦੁੱਧ ਆ ਨਾ, ਥਣ ਥੁਣ ਦੀ ਇਹਦੀ ਵੀ ਕੁਆਲਿਟੀ ਚੰਗੀ, ਸਿੰਗ ਸੁੰਗ ਇਹਦਾ ਵੀ ਬਹੁਤ ਚੰਗਾ।
ਹਾਂਜੀ,
ਖੋਲੋ ਵੀਰ ਜੀ, ਤੇ ਲੇਵਾ ਲੂਵਾ ਵੀ ਇਹਦਾ ਸਾਫ ਸੁਥਰਾ। ਵੇਖੋ ਥਣ ਲੇਵਾ ਕੱਟੀ ਦਾ। ਪਹਿਲਾ ਸੂਆ ਕਿਨੇ ਸਾਂਭੀ ਥੋੜੀ ਘੱਟ ਆ, ਪਰ ਕੱਟੀ ਪੱਠੇ ਨਹੀਂ ਥੋੜੇ ਜਿਹੇ ਘੱਟ ਪੈ ਜਾਂਦੇ, ਤੇ ਕੱਦ ਕਾਠ ਵੀ ਪੂਰਾ ਚੰਗਾ ਵੱਡਾ ਹੈ।
ਪੱਠੇ ਨਹੀਂ ਪੈਂਦੇ।
ਹਜੇ ਮੂੰਹ ਵੀ ਛੇ ਦੰਦ ਆ, ਥਣ ਲੇਵੇ ਦੀ ਵੀ ਸਾਫ ਆ ਬਿਲਕੁਲ ਹੀ। ਲੈ ਆਓ, ਕੋਈ ਨਹੀਂ।
ਦੁੱਧ ਦਸ ਕਿਲੋ ਰਮਾਨ ਦੇ ਦੇਗੀ।
ਰਮਾਨ ਨਾਲ, ਰਮਾਨ ਨਾਲ ਜੀ।
ਹਾਂਜੀ।
ਕੋਈ ਫੀਡ ਨਹੀਂ ਪਿਆ, ਕੁਛ ਨਹੀਂ ਦਿਆ ਪੈਣ, ਕਹਿੰਦਾ ਸੁੱਕਾ ਹੀ ਪੈ ਗਿਆ ਜੀ।
ਹਾਂਜੀ, ਹਜੇ ਮੀਂਹ ਮਾਂਹ ਕਰਕੇ ਸੁੱਕੇ ਸੁੱਕੇ ਥੋੜੇ ਜਿਹੇ ਚੱਲੇ।
ਸਾਡੇ ਇੱਧਰ ਸਾਰੇ ਥੋੜਾ ਪਾਣੀ ਵੀ ਆਇਆ ਨਾ, ਉਹਦੇ ਇੱਕ ਕਰਕੇ ਫਿਰ ਪੱਠੇ ਸਾਡੇ ਹੈ ਨਹੀਂ ਜੀ ਇੱਧਰ।
ਹਾਂਜੀ। ਹਾਂਜੀ।
ਸਾਡੇ ਤੇ ਹੁਣ ਹੈਗਾ ਸੁੱਕਾ ਹੀ ਜੇ ਬਸ।
ਹਾਂਜੀ।
ਹਾਂਜੀ।
ਹਾਂਜੀ, ਦੁੱਧ ਦਸ ਕਿਲੋ ਦੇਈ ਜਾਏਗੀ ਰਮਾਨ।
ਰਮਾਨ ਨਾਲ ਜੀ, ਰਮਾਨ।
ਕੱਟਾ ਮਗਰ ਕੱਟੀ?
ਇਹਦੇ ਮਗਰ ਕਰਾ ਕੱਟਾ ਜੇ।
ਹਾਂਜੀ, ਦਸਾਂ ਬਾਰਾਂ ਦਿਨਾਂ ਦਾ ਕੱਟਾ ਉਹ ਅੰਦਰ ਬੱਝਾ ਤੇ ਇਹ ਇਹ ਦੁੱਧ ਦਸ ਕਿਲੋ ਦੇਈ ਜਾਣਾ ਰਮਾਨ।
ਹਾਂਜੀ ਹਾਂਜੀ। ਦਸ ਕਿਲੋ ਹੋਣ ਵੀ ਅੱਠ ਕਿਲੋ ਤੇ ਹੋਣੀ ਹੈ ਹੈਗਾ ਜੀ।
ਹਾਂਜੀ, ਅੱਠ ਕਿਲੋ ਮੌਕੇ ਦਾ ਜਿਹੜਾ ਹੈਗਾ। ਤੇ ਇਹਦਾ ਰੇਟ ਜਾਇਜ਼ ਜੀ?
ਹਾਂਜੀ ਹਾਂਜੀ। ਵੀਰ ਜੀ, ਰੇਟ ਕੀ ਕ- ਕਰਨਾ, ਰੇਟ ਬਿਲਕੁਲ ਜਾਇਜ਼ ਕਰਨਾ, ਅੱਸੀ ਹਜ਼ਾਰ ਦੀ ਸਾਰੀ,
ਮਾਨਤਨ ਕਰ ਦਿਓ, ਖੁੱਲਾ ਹੀ ਜਾਂਗਾ ਅੱਜ।
ਪਝੱਤਰ ਹਜ਼ਾਰ ਦੀ।
ਹਜ਼ਾਰ ਛੋੜ, ਚੁਹੱਤਰ ਦੀ।
ਹੋਰ ਹਜ਼ਾਰ ਕਰ ਦਾਂਗੇ।
ਬਹੱਤਰ ਦੀ ਜੈਸ ਨੂੰ ਕਰ ਦਿਓ।
ਜੱਸ ਨੂੰ ਜਾਂ ਸੱਤਰ ਹਜ਼ਾਰ।
ਸੱਤਰ ਦੀ ਦੇ ਦਾਂਗੇ ਅੱਜ। ਮਿਲ ਅੱਜ ਜਾਇਜ਼ ਰੇਟ ਆ, ਜਮਾਂ ਹੀ ਜਾਇਜ਼, ਸੱਤਰ ਹਜ਼ਾਰ ਦੀ। ਅੱਜ ਵੀਰ ਜੀ ਨਾਲ ਰੇਟ ਜਮਾਂ ਹੀ ਜਾਇਜ਼ ਕੀਤੇ ਆ, ਛੋਟੇ ਛੋਟੇ ਰੇਟ ਆ, ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ।
ਹਾਂਜੀ
ਹਾਂਜੀ, ਤੇ ਦੋਵੇਂ ਸੂਈਆਂ ਸਵਾਈਆਂ ਨੇ, ਕੋਈ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ।
ਹਾਂਜੀ।
ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡ- ਡੇਰਾ ਬ- ਬਾਬਾ ਨਾਨਕ।
Phone number?
Phone number ਹੈਗਾ ਬਾਹਠ ਅੱਠ ਤਰਤਾਲੀ ਪਝੱਤਰ ਇੱਕ ਸੌ। ਵਸ ਵਸ Sukh dairyfarm ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ।
ਰੋਜ਼ ਵੀਡੀਓ ਆਇਆ ਕਰੇਗੀ।
ਰੋਜ਼ ਤੁਹਾਡੀ ਅਪ ਡਾਊਨ ਹੋਏਗੀ। ਹੁਣ ਉਹ ਵਾਲੀ ਮਹੀਂ ਹੈ ਨਾ, ਉਹਨੂੰ ਅਸੀਂ ਦੁੱਧ ਤੇ ਲਿਆ ਕੇ ਕਿਤੇ ਅਸੀਂ ਉਹਨੂੰ।
ਰੋਜ਼ ਅਪਡੇਟ ਫਿਰ ਫੇਰ ਮੈਂ ਵੀਡੀਓ 'ਚ ਪਾਵਾਂਗੇ।
ਹਾਂਜੀ।
ਇਹ ਵੀ ਤਾਜੀ ਸੂਈ ਜਿਹਦੇ ਮਗਰ ਕੱਟ ਕੱਟੀ ਮਗਰ ਦੇ।
ਇਹ ਵੀ ਇਹ ਕੱਟੀ, ਇਹਦੇ ਥੱਲੇ ਵੀ ਹਜੇ ਅੱਠ ਨੌ ਕਿਲੋ ਦੂਜਾ ਉਹ ਦੂਜਾ ਆ ਬੌਲਾ ਵਾ ਇਹ ਹੁਣ।
ਬੌਲਾ ਹੀ ਤਾਜੀ ਸੂਈ ਆ। ਇਹ ਹਜੇ ਤਾਂ ਨਹੀਂ ਵੀਡੀਓ 'ਚ ਪਾਈ, ਦੁੱਧ ਤੇ ਚੜਾ ਕੇ ਵੀਡੀਓ ਨਹੀਂ ਆਂਦੇ, ਵੀਡੀਓ ਪਾਉਣੀ ਆ।
ਹਾਂਜੀ
ਅੱਜ ਝੋਟੀਆਂ ਚੰਗੀ ਕੁਆਲਿਟੀ ਦੀਆਂ, ਰੇਟ ਜਮਾਂ ਹੀ ਜਾਇਜ਼ ਅੱਜ।
ਹਾਂਜੀ।
ਹਾਂਜੀ, ਰੇਟ ਜਮਾਂ ਹੀ ਜਾਇਜ਼ ਆ।
ਰੇਟ ਸਾਡੇ ਤੁਹਾਨੂੰ ਪਤਾ ਬਿਲਕੁਲ ਰੇਟ ਸਾਡੇ ਹੁੰਦੇ ਛੋਟੇ ਛੋਟੇ, ਉਦੋਂ ਵੀ ਪਾਈ, ਉਦੋਂ ਹੀ ਮਾਲ ਉਸਲੇ ਵੇਖਿਆ ਸੀ ਜੀ।
ਹਾਂਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।